ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pepsunews ਤੇ ਮੈਂ ਸੁਖਵਿੰਦਰ। ਬੀਤੇ ਦਿਨੀਂ ਬੱਲਾ ਨਗਰ ਸਥਿਤ ਅਕਾਲੀ ਆਗੂ ਦੇ ਘਰ ਤੇ ਹੋਈ ਫਾਇਰਿੰਗ ਦੇ ਮਾਮਲੇ ਵਿੱਚ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀਂ ਕੁਝ ਵਿਅਕਤੀਆਂ ਵੱਲੋਂ ਬੱਲਾ ਨਗਰ ਸਥਿਤ ਅਕਾਲੀ ਆਗੂ ਦੇ ਘਰ ਤੇ ਫਾਇਰਿੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਉਕਤ ਮਾਮਲੇ ਨੂੰ ਸਿਆਸੀ ਰੰਗਤ ਦਿੱਤੀ ਜਾ ਰਹੀ ਸੀ, ਜਦ ਕਿ ਜਾਂਚ ਦੌਰਾਨ ਪੁਲਿਸ ਨੇ ਪਾਇਆ ਕਿ ਉਕਤ ਮਾਮਲਾ ਇੱਕ ਲੜਕੀ ਨੂੰ ਲੈ ਕੇ ਹੋਇਆ ਹੈ। ਅਧਿਕਾਰੀਆਂ ਨੇ ਦੱਸਿਆ ਕਿ ਅਕਾਲੀ ਆਗੂ ਦੀ ਸ਼ਿਕਾਇਤ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਥਰਮਲ ਥਾਣੇ 'ਚ ਜਿਹੜਾ ਕੋਈ ਮੁਕੱਦਮਾ ਫੜਿਆ ਗਿਆ ਕੋਈ, ਉਹ ਕੀ ਮਾਮਲਾ ਹੈ?
ਇਸ ਸੰਬੰਧੀ ਕੱਲ ਸਾਨੂੰ ਥਰਮਲ ਥਾਣਾ ਵਿਖੇ ਇਤਲਾਹ ਮਿਲੀ ਸੀ। ਇੱਕ ਆਕਾਸ਼ਦੀਪ ਸਿੰਘ ਨਾਮ ਦਾ ਵਿਅਕਤੀ ਸੀਗਾ, ਜਿਸ ਨੇ ਇਤਲਾਹ ਦਿੱਤੀ ਸੀ ਕਿ ਉਸ ਦੇ ਘਰ ਕੁਝ ਬੰਦਿਆਂ ਨੇ ਫਾਇਰਿੰਗ ਕਰ ਦਿੱਤੀ ਆ, ਜਿਸ ਤੇ ਕਾਰਵਾਈ ਕਰਦੇ ਹੋਏ ਤੁਰੰਤ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਜਿਸ ਤਰ੍ਹਾਂ ਕੰਪਲੇਂਟ ਵੱਲੋਂ ਦੱਸਿਆ ਗਿਆ ਸੀਗਾ ਕਿ ਫਾਇਰਿੰਗ ਕਰਨ ਵਾਲੇ ਸੰਦੀਪ ਸਿੰਘ ਅਤੇ ਹਰਦੀਪ ਸਿੰਘ ਅਤੇ ਇੱਕ ਅਣਪਛਾਤਾ ਦੱਸਿਆ ਗਿਆ ਸੀਗਾ। ਅਸੀਂ ਉਹਨਾਂ ਤੇ BNS ਦੀ ਧਾਰਾ 109, ਜੋ ਕਿ ਅਟੈਂਪਟ ਟੂ ਮਰਡਰ ਆ, ਅਤੇ ਆਰਮਸ ਐਕਟ ਦੀਆਂ ਧਾਰਾਵਾਂ ਤਹਿਤ ਅਸੀਂ ਮੁਕੱਦਮਾ ਦਰਜ ਕਰਕੇ ਆਪਣੇ ਤਫਤੀਸ਼ ਸ਼ੁਰੂ ਕੀਤੀ ਸੀਗੀ। ਦੌਰਾਨੇ ਤਫਤੀਸ਼ ਇਹ ਚੀਜ਼ ਸਾਹਮਣੇ ਆਈ ਸੀਗੀ ਕਿ ਜੋ ਕੰਪਲੇਨੈਂਟ ਹੈ ਤੇ ਜੋ ਅਕਿਊਜ਼ਡ ਨੇ, ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਇਕੱਠੇ ਉੱਠਣਾ ਬੈਠਣਾ ਵੀ ਸੀਗਾ ਤੇ ਇਹਨਾਂ ਦੀ ਕੋਈ ਕਾਮਨ ਫਰੈਂਡ ਸੀਗੀ, ਕੋਈ ਲੜਕੀ ਸੀ, ਉਸ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਕਹਾ ਸੁਣੀ ਹੋ ਗਈ ਸੀਗੀ, ਜਿਸ ਕਰਕੇ ਇਹ ਆਪਸੀ ਲੜਾਈ ਹੋਈ ਤੇ ਉੱਥੇ ਫਾਇਰਿੰਗ ਦਾ ਇਨਸੀਡੈਂਟ ਹੋਇਆ। ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਇੱਕ ਮੰਨਾ ਰਾਜਾ ਨਾਂ ਦਾ ਵਿਅਕਤੀ ਹੈ, ਜੋ ਕਿ ਰਾਜਸਥਾਨ 'ਚ ਆਪਣੇ ਸਟੇਟ ਦਾ ਰਹਿਣ ਵਾਲਾ ਹੈ, ਉਸ ਦੀ ਵੀ ਇਨਵੋਲਵਮੈਂਟ ਸਾਹਮਣੇ ਆਈ ਸੀ ਤੇ ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਮੰਨਾ ਰਾਜਾ ਨੂੰ ਗ੍ਰਿਫਤਾਰ ਕਰ ਲਿਆ ਜੀ।
ਜਿਹੜੇ ਹਥਿਆਰ ਸੀਗੇ ਸਰ, ਉਹ ਲਾਇਸੈਂਸੀ ਸੀ ਕਿ?
ਇਸ ਸੰਬੰਧੀ ਹੁਣ ਅਸੀਂ ਮੰਨਾ ਰਾਜਾ ਨੂੰ ਗ੍ਰਿਫਤਾਰ ਕੀਤਾ ਜੀ। ਸਾਡੀ ਇਨਵੈਸਟੀਗੇਸ਼ਨ ਅੱਗੇ ਚੱਲ ਰਹੀ ਹੈ। ਡਿਊਰਿੰਗ ਇਨਵੈਸਟੀਗੇਸ਼ਨ ਜਿੱਦਾਂ ਹੀ ਕੋਈ ਵੈਪਨ ਦੀ ਰਿਕਵਰੀ ਹੁੰਦੀ ਹੈ ਜਾਂ ਹੋਰ ਹੁੰਦਾ ਹੈਗਾ, ਉਸ ਸੰਬੰਧੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਪੋਲੀਟੀਕਲ ਮਾਮਲਾ ਕੱਲ ਵੀ ਆਪਣਾ ਵੀ ਇਸ ਨੂੰ ਆਖਿਆ ਜਾ ਰਿਹਾ ਸੀਗਾ ਵੀ ਇਹ ਕੋਈ ਪੋਲੀਟੀਕਲ ਮਾਮਲਾ ਦੱਸਿਆ ਜਾਂਦਾ ਸੀ।
ਦੇਖੋ, ਇਸ ਸੰਬੰਧੀ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਮੀਡੀਆ ਰਾਹੀਂ ਕਿ ਜਿਸ ਤਰੀਕੇ ਦੀਆਂ ਕੁਝ ਅਫਵਾਹਾਂ ਚੱਲ ਰਹੀਆਂ ਸੀਗੀਆਂ ਕਿ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨਾਲ ਇਹ ਬੰਦੇ ਸੰਬੰਧਿਤ ਨੇ, ਇਸ ਇਨਸੀਡੈਂਟ ਦਾ ਕਿਸੇ ਤਰੀਕੇ ਦਾ ਕੋਈ ਵੀ ਪੋਲੀਟੀਕਲ ਕਨੈਕਸ਼ਨ ਨਹੀਂ ਹੈ। ਇਹ ਜੋ ਆਕਾਸ਼ਦੀਪ ਹੈ ਤੇ ਜੋ ਦੋਸ਼ੀ ਨੇ, ਇਹ ਦੋਸਤ ਨੇ, ਵਾਕਫ ਨੇ। ਇੱਕ ਕੋਈ ਲੜਕੀ ਸੀਗੀ, ਇਹਨਾਂ ਦੀ ਕਾਮਨ ਫਰੈਂਡ ਸੀ, ਉਸ ਨੂੰ ਲੈ ਕੇ ਕਹਾ ਸੁਣੀ ਹੁੰਦੀ ਹੈ, ਉਸ ਨਿੱਜੀ ਰੰਜਿਸ਼ ਕਰਕੇ ਇਹ ਜੋ ਲੜਾਈ ਝਗੜਾ ਹੁੰਦਾ ਤੇ ਪੋਲੀਟੀਕਲ ਕਨੈਕਸ਼ਨ ਜਾਂ ਇਸ ਤਰੀਕੇ ਦੀ ਦੂਰ ਦੂਰ ਤੱਕ ਕੋਈ ਗੱਲ ਨਹੀਂ ਹੈ। ਤੇ ਸਾਡੀ ਵੀ ਇਹੀ ਅਪੀਲ ਹੈ ਮੀਡੀਆ ਰਾਹੀਂ ਵੀ ਇਦਾਂ ਦੀਆਂ ਜੋ ਅਫਵਾਹਾਂ ਹੈ, ਉਹਨਾਂ ਤੋਂ ਗੁਰੇਜ਼ ਕੀਤਾ ਜਾਵੇ ਜੀ।
Thank you.